ਕਿੱਥੋਂ ਜਾਂ ਕਿੱਦਾਂ। Jaan Mahal YouTube ਬਹੁਤ ਟਾਈਮ ਦਾ ਚਲਾਉਂਦਾ, ਸਾਰਿਆਂ ਨੂੰ ਪਤਾ ਕਿ ਜਿਹਦੇ 1 ਪੁਆਇੰਟ ਮਤਲਬ 1 11 ਲੱਖ ਸਬਸਕ੍ਰਾਈਬਰ ਆ ਬਈ, ਕਮਾਈ ਬਹੁਤ ਆ ਇਹਦੇ ਵਿੱਚੋਂ, ਠੀਕ ਆ। ਮੇਰੇ ਚੈਨਲ ਦੋ ਚਾਰ ਹੈਗੇ ਆ, ਭਲਾ ਉਹ 'ਚ ਕਮਾਈ ਘੱਟ ਆ, ਪਰ ਵੀ ਮੈਨੂੰ ਪਤਾ ਵੀ ਇਹ 'ਚੋਂ ਕਿੰਨੀ ਕਮਾਈ ਹੁੰਦੀ ਆ, ਬਹੁਤ ਕਮਾਈ ਆ। ਜੇ ਉਹ ਆਪਦੇ ਪਿੰਡ ਕੋਠੀ ਪਾ ਰਿਹਾ ਜਾਂ ਥਾਰ ਲਈ ਆ ਜਾਂ ਕੁਝ ਵੀ ਲਈ ਆ, ਤੇ ਉਹਨੂੰ ਬਈ YouTube 'ਚ ਵਿੱਚ ਵੜੇ ਨੂੰ ਬਹੁਤ ਟਾਈਮ ਹੋ ਗਿਆ। ਇਕੱਲੇ YouTube ਦੇ ਉੱਤੋਂ ਪੈਸੇ ਨਹੀਂ ਆਉਂਦੇ, YouTube ਤੋਂ ਵੀ ਆਉਂਦੇ ਆ, Facebook ਤੋਂ ਵੀ ਆਉਂਦੇ ਆ, Instagram ਤੇ ਵੀ ਸਪਾਂਸਰਾਂ ਮਿਲਦੀਆਂ ਤੇ YouTube ਤੇ ਵੀ ਸਪਾਂਸਰਾਂ ਮਿਲਦੀਆਂ, ਪੈਸਾ ਬਹੁਤ ਹੋ ਜਾਂਦਾ। ਪਹਿਲੀ ਗੱਲ ਤਾਂ ਜੇ ਅਗਲਾ ਕੋਈ ਕੋਠੀ ਦੀ ਗੱਲ ਕਰਦਾ ਵੀ ਕਿੱਡੀ ਤਕੜੀ ਕੋਠੀ ਪਾਈ ਜਾਂਦਾ। ਹੁਣ ਦੂਜੀ ਗੱਲ, ਉਵੇਂ ਤਾਂ ਇੱਕ ਮੁੰਡਾ ਖੁਸ਼ੀ ਰਿਪਨ ਟਰੈਵਲ ਵਲੌਗਰ ਆ, ਤੁਸੀਂ ਸਾਰੇ ਲਗਭਗ ਜਾਣਦੇ, ਉਹਨਾਂ ਦੇ ਵੀ ਚੰਗੇ ਸਬਸਕ੍ਰਾਈਬਰ ਆ, 1 ਮਿਲੀਅਨ ਦੇ ਕਰੀਬ। ਖੁਸ਼ੀ ਤੇ ਰਿਪਨ ਸਾਰੇ ਜਾਣਦੇ ਆ ਨਾ। ਉਹ ਵੀ Pakistan ਕਿੰਨੇ ਵਾਰ ਹੋ ਗਏ? ਤਿੰਨ ਵਾਰ। ਜਿੱਥੇ ਤੱਕ ਮੈਨੂੰ ਲੱਗਦਾ ਉਂਗਲ ਉਹਨਾਂ ਤੇ ਵੀ ਆਊਗੀ। ਉਹਨਾਂ ਤੇ ਇਸ ਕਰਕੇ ਆਊਗੀ ਕਿਉਂਕਿ ਉੱਥੇ ਇੱਕ ਬੰਦਾ ਨਾਸਿਰ ਢਿੱਲੋਂ, ਤੇ ਨਾਸਿਰ ਢਿੱਲੋਂ ਦੇ ਨਾਲ ਇੱਕ ਵਕਾਰ ਆ, ਇੱਕ ਉਹ ਕੀ ਮੁੰਡਾ ਸ਼ੰਮੀ ਆ, ਵੀ ਕਈ ਉਹਨਾਂ ਦੀ 7-8 ਜਣਿਆਂ ਦੀ ਟੀਮ ਆ, ਜਿਨ੍ਹਾਂ ਦਾ ਮੇਨ ਹੈਗਾ ਨਾਸਿਰ। ਨਾਸਿਰ ਦਾ ਉੱਥੇ ਕੀ ਸਿਸਟਮ ਆ, ਨਾਸਿਰ ਦਾ ਬਣਾਇਆ ਜਿਹੜੇ ਖੁਦ ਦੇ ਚੈਨਲ ਆ ਉਹ ਤਾਂ ਹੈਗੇ ਹੀ ਹੈਗੇ ਆ, ਨਾਸਿਰ ਦਾ ਇੱਕ ਨਾ ਕੰਪਨੀ ਟਾਈਪ ਚੀਜ਼ ਬਣਾਈ ਹੋਈ ਆ ਟੂਰ ਗਾਈਡ ਵਾਂਗੂ, ਵੀ ਜਦੋਂ ਵੀ ਕੋਈ ਇੱਧਰੋਂ ਵਲੌਗਰ ਉਹ ਅਪਰੋਚ ਕਰਦੇ ਆ, ਇੱਧਰਲੇ ਵੀ ਜਿਹੜੇ ਸਾਡੇ ਪੰਜਾਬੀ ਵਲੌਗਰ ਆ ਨਾ, ਉਹ ਵੀ ਉਹਨਾਂ ਕੋਲ ਜਾਣਾ ਪਸੰਦ ਕਰਦੇ ਆ। ਉਹ ਇਸ ਕਰਕੇ ਕਰਦੇ ਕਿਉਂਕਿ ਉਹ ਮੇਰੇ ਹਿਸਾਬ ਨਾਲ $10,000, $10,000 ਲੈਂਦਾ ਇੱਕ ਮਤਲਬ ਘੁਮਾਉਣ ਦਾ, ਉਹਦਾ ਟੂਰ ਪੈਕੇਜ ਜਿਹੜਾ ਉੱਥੋਂ ਦਾ ਉਹਦਾ ਜਿਹੜਾ ਰੇਟ ਆ $10,000, ਇੱਥੇ ਤੁਹਾਨੂੰ ਪਤਾ ਨੀਅਰ ਅਬਾਊਟ ਬਣ ਗਿਆ 8 ਲੱਖ, 8 8.5 ਲੱਖ ਉਹ ਲੈਂਦਾ। ਉਹ ਫਿਰ ਆਪਦੀ ਗੱਡੀ ਤੇ ਜਾਂ ਆਪ ਜਾਵੇ ਜਾਂ ਨਾਲ ਦੇ ਮੁੰਡੇ ਜਾਣ ਜਾਂ ਘੁਮਾਉਣ ਫਿਰਾਉਣ, ਉਹ ਸਾਰਾ Pakistan ਉਹਨਾਂ ਨੂੰ ਘੁਮਾਉਂਦੇ ਫਿਰਾਉਂਦੇ ਆ। ਤੇ ਸਾਰੇ ਵਲੌਗਰ, ਭਲਾ ਉਹ ਹਿੰਦੀ ਵਾਲੇ ਆ ਭਲਾ ਪੰਜਾਬੀ ਵਾਲੇ ਆ, ਉਹਨਾਂ ਤੱਕ ਹੀ ਜਾਂਦੇ ਆ। ਉਹ ਈਮੇਲ ਹਨਾ, ਉਹ ਹੋ ਜਾਂਦਾ ਸਿਸਟਮ, ਜੇ ਇੱਕ ਵਲੌਗਰ ਗਿਆ ਉਹ ਦੂਜੇ ਨੂੰ ਦੱਸਦਾ, ਤੀਜੇ ਨੂੰ ਦੱਸਦਾ। ਖੁਸ਼ੀ ਰਿਪਨ ਤੇ ਵੀ ਸੂਈ ਆ ਸਕਦੀ ਆ ਕਿਉਂਕਿ ਇਹ ਵੀ ਸੇਮ ਹੀ ਉੱਥੇ ਆ, ਭੈਣ ਭਾਈ ਵਾਲਾ ਜਿਵੇਂ ਕਹਿੰਦੇ ਹੁੰਦੇ ਆ। ਪਰ ਹੁਣ ਜੇ ਜਿਵੇਂ ਸਿੱਕੇ ਦੇ ਦੋ ਪਹਿਲੂ ਆ ਹਨਾ, ਹੁਣ ਵਿੱਚੋਂ ਤਾਂ ਗੱਲਾਂ ਇਹ ਆ ਰਹੀਆਂ ਸੀ ਕਿ ਜਿਹੜਾ Jaan Mahal ਆ ਉਹਨੇ ਐਕਸੈਪਟ ਕਰ ਲਿਆ ਕਿ ਮਤਲਬ ਨਾਸਰ ਨਾਲ ਮੈਨੂੰ ਕਹਿੰਦਾ ਸੀ ਇਦਾਂ ਉਦਾਂ, ਤੇ ਜਿਹੜਾ ਉਹਦਾ ਵਕੀਲ ਆ Jaan Mahal ਦਾ, ਉਹ ਕਹਿੰਦਾ ਇਦਾਂ ਦੀ ਕੋਈ ਗੱਲ ਹੀ ਨਹੀਂ, ਨਾਸਰ ਦਾ ਨਾਮ ਹੀ ਨਹੀਂ ਆਇਆ ਹਜੇ ਤੱਕ ਵਿੱਚ। ਦੂਜਾ ਪਹਿਲੂ ਬਾਈ ਜੀ ਇਹ ਆ ਕਿ ਯਾਰ ਜੇ ਮਤਲਬ ਉਹ ਤਾਂ ਇਸ ਕਰਕੇ ਜਾਂਦੀ ਸੀ ਕਿਉਂਕਿ ਸਾਡੇ ਗੁਰੂ ਧਾਮ ਉੱਧਰ ਆ, ਅਗਲਾ Pakistan ਨਾਲ ਇੱਕ ਜਦੋਂ ਹੁਣ ਪਤਾ ਵੰਡ ਹੋਈ ਆ ਹਨਾ, ਬਹੁਤ ਕੁਛ ਉੱਧਰ ਰਹਿ ਗਿਆ, ਕਈਆਂ ਦੀ ਅਟੈਚਮੈਂਟ, ਕਈਆਂ ਦੀ ਰਿਸ਼ਤੇਦਾਰੀ, ਉਹ ਇੱਕ ਮਤਲਬ ਇਮਰਾਨ ਖਾਨ ਤੇ ਸਿੱਧੂ ਨੇ ਤੁਹਾਨੂੰ ਪਤਾ ਕੀਤਾ ਸੀ ਵੀ ਉਹ ਇੱਕ ਸਿਸਟਮ ਬਣਿਆ ਸੀ। ਪਰ ਜੇ ਫੇਰ ਵੇਖਿਆ ਜਾਵੇ ਉਹੀ ਗੱਲ ਵੀ ਪਿੱਛੇ ਜੇ ਜੰਗ ਲੱਗ ਕੇ ਗਿਆ ਮਤਲਬ ਹਟੀ ਆ, ਉਹਦੇ ਵਿੱਚ ਤੁਹਾਨੂੰ ਪਤਾ ਕੀ ਕੁਛ ਹੋ ਕੇ ਹਟਿਆ, ਕਿਤੇ ਬਲੈਕ ਆਊਟ, ਕਿਤੇ ਕੀ ਕਿਤੇ ਕੀ ਹਨਾ। ਉਹ ਵੀ ਇਹ ਚੀਜ਼ ਦੇਖਦੇ ਪਏ ਆ ਕਿ ਜਿਹੜੇ ਇਹ ਟਰੈਵਲਰ ਵਲੌਗਰ ਉੱਧਰ ਜਾ ਰਹੇ, ਇਹਨਾਂ ਦਾ ਕੋਈ ਮਤਲਬ ਉਹਨਾਂ ਨਾਲ ਅਟੈਚਮੈਂਟ ਤਾਂ ਨਹੀਂ। ਕਈ ਵਾਰ ਬਈ ਇਦਾਂ ਹੋ ਵੀ ਜਾਂਦਾ, ਮੈਂ ਇਹ ਨਹੀਂ ਕਹਿੰਦਾ ਪਿਆ ਕਿ ਉਹ ਬੇਕਸੂਰ ਆ, ਮੈਂ ਦੂਜੇ ਪਾਸੇ ਵੀ ਆਉਣਾ ਪਿਆ ਕਿ ਕਈ ਵਾਰ ਇਦਾਂ ਵੀ ਹੋ ਜਾਂਦਾ ਕਿ ਕੋਈ ਜੇ 50 ਟਰੈਵਲ ਵਲੌਗਰ ਗਏ ਆ ਤੇ ਉਹਨਾਂ ਵਿੱਚੋਂ ਇੱਕ ਤੱਕ ਹੋ ਜੇ ਕਰਪਟ, ਠੀਕ ਆ। ਪਰ ਜੇ ਇਹ ਤੇ ਦੂਜਾ ਪਾਸਾ।